ਇੱਕ ਪਾਸੇ ਜਿੱਥੇ ਪੰਜਾਬ ਦੇ ਵਿੱਚ ਕੜਾਕੇ ਦੀ ਠੰਡ ਪੈ ਰਹੀ ਹੈ, ਉੱਥੇ ਹੀ ਸੂਬੇ ਦੇ ਅੰਦਰ ਬਿਜਲੀ ਦੀ ਮੰਗ ਵੀ ਲਗਾਤਾਰ ਵੱਧ ਰਹੀ ਹੈ। ਇਹ ਪਹਿਲੀ ਵਾਰ ਦੇਖਣ ਨੂੰ ਮਿਲਿਆ ਹੈ ਕਿ ਸਰਦੀ ਦੇ ਮੌਸਮ ਵਿੱਚ ਵੀ ਬਿਜਲੀ ਦੀ ਮੰਗ ਤੇ ਖਪਤ ਦੇ ਉੱਤੇ ਜ਼ਿਆਦਾ ਲੋਡ ਪਿਆ ਹੋਵੇ, ਜਿਸ ਦੇ ਤਹਿਤ ਨਾਭਾ ਬਲਾਕ ਦੇ ਪਿੰਡ ਸੁਰਾਜਪੁਰ ਵਿਖੇ ਪੈਂਦੇ 66 ਕੇਵੀ ਗਰਿੱਡ ਦਾ ਕਿਸਾਨਾਂ ਵੱਲੋਂ ਘਿਰਾਓ ਕੀਤਾ ਗਿਆ ਅਤੇ ਕਿਸਾਨਾਂ ਦੇ ਵੱਲੋਂ ਸਰਕਾਰ ਅਤੇ ਬਿਜਲੀ ਬੋਰਡ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਪਿਛਲੇ 6-7 ਦਿਨਾਂ ਤੋਂ ਨਾ ਤਾਂ ਘਰਾਂ ਦੀ ਬਿਜਲੀ ਤੇ ਨਾ ਹੀ ਖੇਤਾਂ ਦੀ ਬਿਜਲੀ ਸਹੀ ਢੰਗ ਨਾਲ ਮਿਲ ਰਹੀ ਹੈ, ਜਿਸ ਤੋਂ ਦੁਖੀ ਹੋ ਕੇ ਕਿਸਾਨਾਂ ਨੂੰ ਅੱਜ ਬਿਜਲੀ ਬੋਰਡ ਦਾ ਘਿਰਾਓ ਕਰਨਾ ਪੈ ਰਿਹਾ ਹੈ।
ਜਿਹੜੀ ਇਹ ਲਾਈਟ ਸਾਨੂੰ ਜੀ, ਅਸੀਂ ਇੱਥੇ ਐਕਸ਼ਨ ਸਾਹਿਬ ਨਾਲ ਗੱਲ ਕੀਤੀ ਸੀਗੀ ਜੀ, ਅੱਜ ਹਫਤਾ ਹੋ ਗਿਆ ਜੀ। ਐਕਸ਼ਨ ਸਾਹਿਬ ਕਹਿੰਦੇ ਜੀ ਜਿਹੜਾ ਵੀ ਪਿੱਛੋਂ ਹੀ ਕੱਟ ਆਉਂਦਾ ਜੀ, ਇਹ ਜਿਹੜਾ ਪਿੱਛੋਂ ਕੱਟ ਆਉਂਦਾ ਜੀ, ਇਹ ਸਰਕਾਰ ਨੂੰ ਕਿਉਂ ਨਹੀਂ ਹਦਾਇਤਾਂ ਕਰਦੇ ਜੀ? ਜਿਹੜਾ ਇਹ ਵਾਧੂ ਲਾਈਟ ਦਿੰਦੇ ਨੇ ਜੀ ਸਾਨੂੰ, ਹਜੇ ਸਾਡਾ ਨੌਕਰ ਖੇਤ ਵੀ ਨਹੀਂ ਜਾਂਦਾ ਜੀ। ਲਾਈਟ ਖੇਤ ਮੱਚਦੀ ਹੁੰਦੀ ਹੈ, ਜਦ ਨੂੰ ਸੀਰੀ ਜਾ ਕੇ ਮੋਟਰ ਚਲਾਉਂਦਾ ਜੀ, ਜਦ ਨੂੰ ਨੱਕੇ ਤੇ ਪਾਣੀ ਨਹੀਂ ਜਾਂਦਾ, ਲਾਈਟ ਭੱਜ ਵੀ ਜਾਂਦੀ ਹੈ ਜੀ। ਫਿਰ ਜੇ ਐਕਸ਼ਨ ਸਾਹਿਬ ਨਾਲ ਗੱਲ ਕੀਤੀ ਜੀ, ਐਕਸ਼ਨ ਸਾਹਿਬ ਕਹਿੰਦੇ ਵੀ ਤੁਹਾਨੂੰ ਇੱਕ ਦਿਨ ਛੱਡ ਕੇ ਲਾਈਟ ਆਇਆ ਕਰੋ ਜੀ। ਅੱਜ ਇੱਕ ਹਫ਼ਤਾ ਹੋ ਗਿਆ ਜੀ ਪੂਰਾ, ਕਿਸੇ ਵੀ ਗ੍ਰਿਡ ਦੀ, ਭੜੋਬ ਗ੍ਰਿਡ ਆ ਜੀ ਸਾਡੇ ਲਵੇ ਪੈਂਦਾ, ਉਹਨੂੰ 8 ਦਿਨ ਹੋ ਗਏ ਜੀ, ਉਹਦੀ ਲਾਈਟ ਨਹੀਂ ਆਈ। ਸਰਾਜਪੁਰ ਗ੍ਰਿਡ ਦਾ ਬੁਰਾ ਹਾਲ ਹੈ, ਸਾਰੇ ਪੰਜਾਬ 'ਚ ਲਾਈਟ ਦਾ ਬੁਰਾ ਹਾਲ ਹੈ ਜੀ। ਸਰਕਾਰ ਸਾਰੇ ਝੂਠੇ ਵਾਅਦੇ ਕਰਦੀ ਹੈ ਜੀ, ਨਾ ਪਿੰਡਾਂ ਵਾਲੀ ਘਰਾਂ ਵਾਲੀ ਲਾਈਟ ਆਉਂਦੀ ਹੈ ਜੀ, ਨਾ ਖੇਤਾਂ ਵਾਲੀ ਲਾਈਟ ਆਉਂਦੀ ਆ। ਹੁਣ ਕਿਸਾਨਾਂ ਨੇ ਪਾਣੀ ਲਾਉਣਾ ਜੀ, ਕੋਹਰਾ ਪੈ ਰਿਹਾ, ਧੁੰਦ ਪੈਂਦੀ ਆ ਜੀ। ਸਾਨੂੰ ਇੱਕ ਦਿਨ ਛੱਡ ਕੇ ਘੱਟੋ ਘੱਟ 10 ਘੰਟੇ ਤਾਂ ਬਿਜਲੀ ਦੇਣੀ ਇਹ। ਸਾਡੀ ਕਣਕ ਆ ਹੁਣ, ਹੁਣੇ ਟਾਈਮ ਆ ਜੀ ਕਣਕ ਰਮਾਉਣ ਦਾ, ਜਦ ਨੂੰ ਇੰਨੇ ਜਾਈਂਦਾ ਜੀ ਲਾਈਟ ਦਾ 2 ਘੰਟੇ ਤੋਂ ਵੱਧ, ਘੰਟੇ ਤੋਂ ਵੱਧ ਲਾਈਟ ਨਹੀਂ ਲਾਉਂਦੀ ਜੀ, ਇੰਨੇ ਨੂੰ ਨਾਲ ਦੀ ਨਾਲ ਟ੍ਰਿਪ ਕਰ ਦਿੰਦੀ ਆ ਜੀ। ਇਹਨਾਂ ਦਾ ਫਲਟੇ ਬਹੁਤ ਪੈਂਦੇ ਨੇ, ਕੋਈ ਮਹਿਕਮਾ ਨਹੀਂ ਗੌਰ ਕਰਦਾ ਜੀ। ਜੇ ਇਹਨਾਂ ਨੂੰ ਪੁੱਛੀਦਾ ਜੀ, ਪਿੱਛੋਂ ਹੀ ਕਹਿੰਦੇ ਨੇ ਜੀ ਪਿੱਛੋਂ ਹੀ ਕੱਟ ਆ। ਸਰਕਾਰ ਦੀਆਂ ਸਾਰੀਆਂ ਝੂਠੀਆਂ ਉਹ ਨੇ ਜੀ, ਸਾਰੇ ਝੂਠੇ ਵਾਅਦੇ ਕਰਕੇ ਸਰਕਾਰ ਆਈ ਆ ਜੀ, ਸਭ ਝੂਠੀਆਂ ਗੱਲਾਂ ਨੇ ਜੀ ਇਹਨਾਂ ਦੀਆਂ। ਕਿਸਾਨ ਦਾ ਬਹੁਤ ਬੁਰਾ ਹਾਲ ਆ ਜੀ, ਜਿੱਦਣ ਦੀ ਸਰਕਾਰ ਆਈ ਆ ਉਦਣ ਦਾ ਤਾਂ ਬਾਹਲਾ ਹੀ ਬੁਰਾ ਹਾਲ ਆ ਜੀ। ਇਹੀ ਕਹਿਣਾ ਚਾਹੁੰਦੇ ਹਾਂ ਜੀ ਅਸੀਂ ਤਾਂ, ਇੱਕ ਦਿਨ ਛੱਡ ਕੇ ਸਾਨੂੰ ਲਾਈਟ ਦੇ ਦੇਣ ਜੀ 10 ਘੰਟੇ, ਅਸੀਂ ਆਪਦਾ ਦਿਨ 'ਚ ਪਾਣੀ ਲਾਈਏ, ਦਿਨ 'ਚ ਅਸੀਂ ਆਪਦੀ ਰਮਾਈ ਕਰੀਏ। ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ, ਇਹੀ ਸਰਕਾਰ ਤੋਂ ਮੰਗ ਕਰਦੇ ਹਾਂ।
ਕਹਿਣਾ ਇਹੀ ਹੈ ਜੀ, 8 ਦਿਨ ਹੋ ਗਏ ਸਾਡੇ ਲਾਈਟ ਆਈ ਨੂੰ ਜੀ। ਸਾਡਾ ਬਨੇਰਾ ਫੀਡਰ, ਸੌਜਾ ਫੀਡਰ ਨੂੰ 8 ਦਿਨ ਹੋ ਗਏ ਜੀ। 5 ਮਿੰਟ ਲਾਈਟ ਆਉਂਦੀ ਆ, ਖਾਲ ਜਾਂਦੀ ਨਹੀਂ ਕਿਆਰੇ ਚ, ਤੋਂ ਪਹਿਲਾਂ ਲਾਈਟ ਭੱਜ ਜਾਂਦੀ ਹੈ ਜੀ। ਦਾਅਵੇ ਕਰੀ ਜਾਂਦੀ ਹੈ ਸਰਕਾਰ ਵੀ ਕਰੀ ਜਾਂਦਾ, ਬੋਰਡ ਵੀ ਕਹੀ ਜਾਂਦਾ। ਸਾਡੇ ਨਾਲ ਜਦ ਪਹਿਲਾਂ ਐਗਰੀਮੈਂਟ ਹੋਇਆ ਤੀ ਇਹਦਾ, ਇੱਕ ਦਿਨ ਛੱਡ ਕੇ 10 ਘੰਟਿਆਂ ਦਾ ਹੋਇਆ ਤੀ ਜੀ। ਪਹਿਲੇ ਪਾਣੀ ਆਉਂਦੀ ਰਹੀ, 10 ਘੰਟੇ ਆਈ ਆ। ਹੁਣ ਤਾਂ 15 ਦਿਨ ਹੋ ਗਏ ਲਾਈਟ 10 ਮਿੰਟ ਆ ਗਈ ਜੀ, 5 ਮਿੰਟ ਆ ਗਈ, ਖਾਲ ਪਹੁੰਚਦੀ ਆ।
ਟਾਈਮ ਹੀ ਨਹੀਂ ਕੋਈ,
ਟਾਈਮ ਹੀ ਨਹੀਂ ਜੀ, ਕੋਈ ਟਾਈਮ ਨਹੀਂ।
ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਵੀ ਸਾਨੂੰ ਇੱਕ ਦਿਨ ਛੱਡ ਕੇ 10 ਘੰਟੇ ਲਾਈਟ ਮਿਲਣੀ ਚਾਹੀਦੀ ਹੈ ਜੀ ਨਿਰਵਿਘਨ ਜੀ।
ਜਿਹੜੀ ਵਾਧੂ ਦਿੰਦੇ ਨੇ ਇਹ।
ਇਹ ਜਿਹੜੀ ਪਾਵਰ ਲਾਈਨ ਆ ਜੀ ਮੋਟਰਾਂ ਵਾਲੀ, ਇਹ ਸਾਨੂੰ ਮਤਲਬ ਮੈਂ ਮੈਸੇਜ ਪਾ ਦਿੰਦੇ ਨੇ ਵੀ ਅੱਜ ਸਵੇਰੇ 9 ਤੋਂ 7 ਵਜੇ ਤੱਕ ਚੱਲੂਗੀ। ਇਹ ਮਤਲਬ ਦਿਨ 'ਚ ਤਾਂ ਫਿਰ ਆਉਂਦੀ ਹੋਣੀ 9 ਤੋਂ 7, ਰਾਤ ਨੂੰ ਛੱਡਦੇ ਆ 9 ਤੋਂ 7। ਵੀ ਸਪਲਾਈ ਦਾ ਸਾਨੂੰ ਬਹੁਤ ਬੁਰਾ ਹਾਲ ਕਰਦੇ ਨੇ। ਕਿਸਾਨਾਂ ਨੂੰ ਠੰਡ ਬਹੁਤ ਪੈਂਦੀ ਆ, ਰਾਤ ਨੂੰ ਸਪਲਾਈ ਦਿੰਦੇ ਨੇ, ਦਿਨ ਇਹ ਵਾਰੀ ਨਹੀਂ ਦਿੰਦੇ ਸਾਡੀ, ਕੱਟੀ ਜਾਂਦੇ ਨੇ। ਪਾਵਰ ਕੱਟ ਬਹੁਤ ਲੱਗਦੇ ਨੇ ਜੀ। ਕਦੇ ਆ ਗਈ 10 ਮਿੰਟ ਚੱਲਦੀ ਆ, 2 ਘੰਟੇ ਦਾ ਕੱਟ, ਫਿਰ 5 ਮਿੰਟ ਚੱਲਦੀ ਆ, 3 ਘੰਟੇ ਦਾ ਕੱਟ। ਮਤਲਬ ਬਿਜਲੀ ਬੋਰਡ ਨੇ ਕਿਸਾਨਾਂ ਨੂੰ ਬਹੁਤ ਪਰੇਸ਼ਾਨ ਕਰ ਰੱਖਿਆ। ਸਰਕਾਰ ਦਾ ਤਾਂ ਕੰਮ ਹੈ ਜੀ ਦਾਅਵੇ ਕਰਨਾ। ਸਰਕਾਰ ਤਾਂ ਜੋ ਮਰਜ਼ੀ ਦਾਅਵੇ ਕਰੀ ਜਾਵੇ, ਪਰ ਜ਼ਮੀਨੀ ਹਕੀਕਤ ਤੇ ਕੁਝ ਨਹੀਂ ਹੈਗਾ। ਬਹੁਤ ਬੁਰਾ ਹਾਲ ਆ। ਬਿਜਲੀ ਦੀ ਸਪਲਾਈ ਘਰਾਂ ਵਾਲੀ ਵੀ ਠੱਪ ਰਹਿੰਦੀ ਆ ਬਹੁਤ ਜ਼ਿਆਦਾ। 4-4 ਘੰਟੇ ਦੇ ਕੱਟ ਲੱਗਦੇ ਨੇ। ਸਵੇਰੇ ਸ਼ਾਮ ਰੋਟੀ ਪਾਣੀ ਦਾ ਟਾਈਮ ਹੁੰਦਾ, ਉਦੋਂ ਕੱਟ ਲੱਗਦੇ ਨੇ।
ਸਰ, ਸਾਨੂੰ ਤਾਂ ਜੀ ਮੈਸੇਜ ਆਉਂਦਾ PC Patiala ਵੱਲੋਂ, ਪਾਵਰ ਕੰਟਰੋਲਰ ਪਟਿਆਲਾ, ਵੀ ਜੇ ਕੱਟ ਲੱਗਦੀ ਤਾਂ ਸਾਨੂੰ ਕੱਟ ਲਾਉਣੀ ਪੈਂਦੀ ਹੈ ਜੀ। ਕਈ ਵਾਰ ਆਪਣਾ ਇਕੱਲੇ ਗਰਿੱਡ ਦੇ ਨਹੀਂ ਹੈ ਜੀ, ਬਾਕੀ ਸਾਰੇ ਗਰਿੱਡਾਂ 'ਤੇ ਵੀ ਕੱਟ ਲੱਗਦੀ ਹੈ ਜੀ, ਚਾਹੇ UPS 24 ਘੰਟੇ ਹੈ, ਚਾਹੇ AP feeder ਨੇ। ਬਾਕੀ ਅਸੀਂ ਆਪਣੇ ਉੱਚ ਅਧਿਕਾਰੀ ਨੂੰ ਦੱਸਤਾ ਜੀ ਵੀ ਉਹ ਆ ਰਹੇ ਨੇ ਜੀ। ਇਹਦੇ ਕੱਟ ਦਾ ਕੋਈ ਟਾਈਮ ਨਹੀਂ ਹੁੰਦਾ ਜੀ। ਕਈ ਵਾਰ ਜੇ ਬਾਅਦ ਪਿੱਛੋਂ ਪ੍ਰੋਬਲਮ ਆ ਜਾਂਦੀ ਹੈ ਤਾਂ ਇੱਕ ਤਾਂ ਇਮੀਡੀਏਟਲੀ ਆਉਂਦੀ ਕੱਟ ਦੀ, ਜਿਹੜੀ ਮੈਸੇਜ ਸਾਨੂੰ ਆਉਂਦਾ ਇਮੀਡੀਏਟਲੀ ਆਉਂਦਾ।
ਕੱਟ ਲਾਉਣਾ?
ਨਹੀਂ ਜੀ, ਨਹੀਂ, ਇਹ ਮੈਂ ਉਹੀ ਦੱਸਿਆ ਜੀ ਤੁਹਾਨੂੰ ਵੀ ਇਹ ਕੱਟ ਜਿਹੜੀ ਪਾਵਰ ਕੱਟ ਆਉਂਦੀ ਹੈ ਇਮੀਡੀਏਟਲੀ ਆਉਂਦੀ ਹੈ ਜੀ। ਬਸ ਸਾਨੂੰ ਮੈਸੇਜ ਲੱਗ ਜਾਂਦਾ ਬਸ ਵੀ ਇਹ ਇਸ ਫੀਡਰ ਨੂੰ, ਇਹਨਾਂ ਫੀਡਰਾਂ ਨੂੰ ਬੰਦ ਕੀਤਾ ਜਾਵੇ ਇੰਨੀ ਦੇਰ ਵਾਸਤੇ। ਨਹੀਂ ਜੀ, ਸਾਨੂੰ ਮੈਂ ਰਾਤ ਦਾ ਬੈਠਾ ਜੀ ਡਿਊਟੀ 'ਤੇ, ਕੱਲ੍ਹ ਸ਼ਾਮ ਦਾ, ਅਤੇ ਮੈਨੂੰ ਇਹਨਾਂ ਨੇ ਬਾਹਰ ਨਹੀਂ ਜਾਣ ਦਿੱਤਾ ਜੀ।
ਤੇਰੇ ਕਿਸਾਨ
ਜਿਹੜੇ ਬੰਦੇ ਨੇ ਡਿਊਟੀ ਆਉਣਾ ਸੀ ਦਿਨ ਦੀ, ਉਹਨੂੰ ਅੰਦਰ ਨਹੀਂ ਆਉਣ ਦੇ ਰਹੇ। ਕਹਿੰਦੇ ਸਭ ਤੋਂ ਆਪਣਾ ਅਸੀਂ ਆਪਣੇ ਉੱਚ ਅਧਿਕਾਰੀ ਨੂੰ ਦੱਸਤਾ ਜੀ ਅਤੇ ਬਾਕੀ ਉਹ ਆ ਰਹੇ ਨੇ ਜੀ।
ਬੈਠੇ ਹੋ?
ਨਹੀਂ, ਮੈਂ ਤਾਂ ਸਰ ਮੇਰੀ ਡਿਊਟੀ ਸੀ, ਨਾਈਟ ਡਿਊਟੀ ਸੀ, 12 ਤੋਂ 8 ਵਜੇ ਤੱਕ ਸਵੇਰੇ।
ਹੁਣ ਕਿੰਨਾ ਟਾਈਮ ਹੋ ਗਿਆ?
ਅਤੇ ਹੁਣ ਟਾਈਮ ਹੋ ਗਿਆ ਜੀ ਕਿ 10 ਵੱਜ ਗਏ ਜੀ।
ਨਹੀਂ ਤੇਰੇ।
ਜਿਹੜਾ ਬੰਦੇ ਨੇ ਦਿਨ ਦੀ ਡਿਊਟੀ ਹੈ ਜੀ, ਉਹਨੂੰ ਇਹਨਾਂ ਨੇ ਅੰਦਰ ਨਹੀਂ ਆਉਣ ਦਿੱਤਾ ਜੀ।
Live Tej Channel ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਵਿਸ਼ੇਸ਼ ਰਿਪੋਰਟ।